ਭਾਰਤ ਮਾਤਾ ਕੀ ਜੈ। ਇਹ ਜਿਹੜਾ ਨਰਸੰਹਾਰ ਕੀਤਾ ਗਿਆ ਪਹਿਲਗਾਮ ਦੇ ਵਿੱਚ, ਉਹਨਾਂ ਦੇ ਜਿਹੜੇ ਮਾਰੇ ਗਏ ਸਾਡੇ ਭਰਾ, ਸਾਡੇ ਬਜ਼ੁਰਗ, ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕਰਨ ਲਈ ਅੱਜ ਸਾਡੀ ਸਾਰੀ ਨਕੋਦਰ ਦੀ ਆਵਾਮ, ਆਲੇ ਦੁਆਲੇ ਤੋਂ ਸਾਰੇ ਬਹੁਤ ਲੋਕ ਆਏ, ਉਹਨਾਂ ਨੂੰ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਆ ਕੇ ਇੱਥੇ ਸ਼ਰਧਾਂਜਲੀ ਭੇਂਟ ਕੀਤੀ ਹੈ ਔਰ ਕੈਂਡਲ ਮਾਰਚ ਕੱਢ ਕੇ ਬੜਾ ਸ਼ਾਂਤੀਪੂਰਵਕ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਅਸੀਂ ਆਪਣੀ ਸੈਂਟਰਲ ਗਵਰਨਮੈਂਟ ਤੋਂ ਬਹੁਤ ਉਮੀਦ ਕਰਦੇ ਹਾਂ ਔਰ ਸਾਨੂੰ ਉਹਨਾਂ ਤੇ ਯਕੀਨ ਹੈ ਕਿ ਇਹੋ ਜਿਹੇ ਨਰਸੰਹਾਰ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਕਿ ਜਿਹੜਾ ਉਹਨਾਂ ਨੇ ਸਾਡੇ ਸ਼ੇਰਾਂ ਦੀ ਖੱਲ ਪਾ ਕੇ, ਜਿੱਦਾਂ ਕਹਿੰਦੇ ਸੀ ਭੇੜੀਏ ਜਿਹੜੇ ਸ਼ੇਰ ਦੀ ਖੱਲ ਪਾ ਕੇ ਆਏ ਆ ਸ਼ਿਕਾਰ ਕਰਨ, ਸੋ ਭੇੜੀਏ ਹੀ ਆ ਉਹ। ਜੇ ਦਮ ਰੱਖਦੇ ਸੀ ਤੇ ਆਪਣੀ ਵਰਦੀ ਚ ਆਉਂਦੇ, ਫਿਰ ਸਾਡੇ ਸ਼ੇਰਾਂ ਦਾ, ਜਿਹੜੇ ਸਾਡੀ ਮਿਲਟਰੀ, ਸਾਡੀ ਆਰਮੀ ਉੱਥੇ ਤੈਨਾਤ ਹੈ, ਫਿਰ ਉਹਨਾਂ ਦੇ ਸਾਹਮਣੇ ਖੜ ਕੇ ਇਸ ਗੱਲ ਦਾ ਜ਼ਿਕਰ ਕਰਦੇ ਕਿ ਅਸੀਂ ਤੁਹਾਡੇ ਨਾਲ ਮੁਕਾਬਲਾ ਕਰਨ ਆਏ ਹਾਂ, ਤੇ ਮੁਕਾਬਲਾ ਤਾਂ ਤਾਂ ਹੀ ਹੁੰਦਾ, ਨਿਹੱਥਿਆਂ ਦੇ ਨਾਲ ਮੁਕਾਬਲਾ ਤੁਸੀਂ ਕੀ ਕਰਨਾ ਚਾਹੁੰਦੇ ਹੋ? ਜੇ ਵਾਕਈ ਤੁਹਾਡੇ ਤੇ ਦਮ ਹੈ ਤੇ ਤੁਸੀਂ ਆਪਣੀ ਵਰਦੀ ਪਾ ਕੇ ਫਿਰ ਸਾਡੀ ਧਰਤੀ ਤੇ ਪੈਰ ਰੱਖ ਕੇ ਦਿਖਾਓ, ਫਿਰ ਤੁਹਾਨੂੰ ਉਹਦਾ ਸਾਡੀ ਸਰਕਾਰ, ਸਾਡੀ ਆਰਮੀ ਮੂੰਹ ਤੋੜ ਜਵਾਬ ਨਾ ਦੇ, ਫਿਰ ਕਹੀਓ। ਸੋ ਸਾਡੀ ਸਰਕਾਰ ਤੋਂ ਅਸੀਂ ਪੂਰੀ ਉਮੀਦ ਰੱਖੀ ਹੋਈ ਹੈ ਕਿ ਸਰਕਾਰ ਉਹਨਾਂ ਨੂੰ ਪੂਰਾ ਮੂੰਹ ਤੋੜ ਜਵਾਬ ਦੇਵੇਗੀ ਔਰ ਸਾਡੇ ਪਰਿਵਾਰਾਂ ਤੇ, ਸਾਡੇ ਦਿਲਾਂ ਤੇ ਉਹ ਮਰਹਮ ਲੱਗੇਗਾ ਕਿ ਜਦੋਂ ਉਹਨਾਂ ਦਾ ਇੱਕ ਸਰ ਕਲਮ ਕੀਤਾ ਜਾਏਗਾ, ਇੱਕ ਇੱਕ ਸਿਰ ਕਲਮ ਕੀਤਾ ਗਿਆ ਉਹਨਾਂ ਦਾ, ਸਾਨੂੰ ਸ਼ਾਂਤੀ, ਠੰਡਕ ਦੇਵੇਗਾ। ਸੋ ਅਸੀਂ ਉਸ ਪਰਿਵਾਰਾਂ ਦੇ ਲਈ ਬੜਾ ਦੁੱਖ ਪ੍ਰਗਟ ਕਰਦੇ ਹਾਂ, ਜਿਵੇਂ ਕਿ ਸਾਡੇ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਹੈ, ਆਪਣੇ ਘਰ ਤੇ ਕੋਈ ਇੱਦਾਂ ਦਾ ਹਮਲਾ ਹੁੰਦਾ ਤੇ ਜਿੰਨਾ ਦੁੱਖ ਲੱਗਦਾ, ਸਾਨੂੰ ਇੱਥੇ ਬੈਠਿਆਂ ਨੂੰ ਓਨਾ ਹੀ ਤਕਲੀਫ ਹੈ, ਓਨਾ ਹੀ ਦੁੱਖ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਉਹਨਾਂ ਪਰਿਵਾਰਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ। ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ, ਸਾਰੇ ਮੇਰੇ ਆਈਆਂ ਧਾਰਮਿਕ ਸਮਾਜਿਕ ਸੰਸਥਾਵਾਂ ਦਾ, ਪ੍ਰੈਸ ਦਾ, ਮੀਡੀਆ ਦਾ, ਪ੍ਰਸ਼ਾਸਨ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਬਹੁਤ ਬਹੁਤ ਸ਼ੁਕਰੀਆ। ਬਾਤੋਂ ਭਾਰਤ ਮਾਤਾ ਕੀ ਜੈ, ਵੰਦੇ ਵੰਦੇ। ਬਹੁਤ ਬਹੁਤ ਸ਼ੁਕਰੀਆ।
ਸਰ, ਬੋਲੋ, ਬੋਲੋ, ਬੋਲੋ ਜੀ, ਬੋਲੋ, ਬੋਲੋ। ਹਾਂਜੀ ਹਾਂਜੀ ਸਰ, ਬੋਲੋ।
ਬੜੀ ਮੰਦਭਾਗੀ ਘਟਨਾ ਜਿਹੜੀ ਇਹ ਇੱਕ ਕਾਇਰਤਾਪੂਰਨ ਜਿਹੜਾ ਹਮਲਾ ਦੇਸ਼ ਦੇ ਦੁਸ਼ਮਣਾਂ ਨੇ ਸਾਡੇ ਦੇਸ਼ ਤੇ ਕਰਕੇ ਸਾਨੂੰ ਅੱਜ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਜਿੰਨੀ ਮਰਜ਼ੀ ਨੇਕੀ ਕਰੀ ਜਾਓ, ਪਰ ਲੇਕਿਨ ਜਿਹੜੇ ਕੁਝ ਲੋਕ ਆ, ਉਹ ਭਾਸ਼ਾ ਜਿਹੜੀ ਕਹਿੰਦੇ ਹੁੰਦੇ ਪੰਜਾਬੀ ਛਿੱਤਰ ਤੇ ਛਿੱਤਰ ਵਾਲੀ ਹੀ ਸਮਝਣੇ ਆ। ਸਾਨੂੰ ਪੂਰਾ ਭਰੋਸਾ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇ ਪੂਰੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਤੇ ਔਰ ਉਸ ਦੇ ਨਾਲ ਦੇ ਨਾਲ ਹਲਕਾ ਨਿਵਾਸੀਆਂ ਨੂੰ ਔਰ ਸਾਰੇ ਪੂਰੇ ਹਿੰਦੁਸਤਾਨ ਨਿਵਾਸੀਆਂ ਨੂੰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ, ਕਿਉਂਕਿ ਇੱਕ ਭਾਰਤੀ ਜਨਤਾ ਪਾਰਟੀ ਜ਼ਿੰਮੇਵਾਰ ਕਾਰਜਕਰਤਾ ਹੋਣ ਦੇ ਨਾਤੇ ਕਿ ਜਿਹੜਾ ਇਹ ਹਮਲਾ ਸਾਡੇ ਉੱਤੇ ਹੋਇਆ, ਇਹਦਾ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਜਿਨ੍ਹਾਂ ਨੇ ਹਮਲਾ ਕੀਤਾ, ਉਹ ਅੱਜ ਤੋਂ ਬਾਅਦ ਇਹ ਸੋਚਣਗੇ ਕਿ ਜਿਹੜਾ ਹੱਥ ਅਸੀਂ ਗਲਤ ਜਗ੍ਹਾ ਤੇ ਪਾ ਲਿਆ। पुकारता वतन तुम्हें पुकारती माँ भारती, खून से तिलक करो गोलियों से आरती। पुकारता वतन तुम्हें पुकारती माँ भारती, खून से तिलक करो। ਹੁਣ ਹਿੰਦੁਸਤਾਨ ਦਾ ਜਿਹੜਾ ਕੱਲਾ ਕੱਲਾ ਬੱਚਾ, ਜੇ ਉਹ ਹਥਿਆਰ ਚੱਕਣਾ ਜਾਣਦੇ ਆ ਤੇ ਅਸੀਂ ਵੀ ਹਥਿਆਰ ਜਿਹੜਾ ਉਹ ਚੱਕਾਂਗੇ।
ਠੀਕ ਹੈ।
ਪਾਕਿਸਤਾਨ ਮੁਰਦਾਬਾਦ।